ਬਠਿੰਡਾ ਦੇ ਮਿੰਨੀ ਸੈਕਟਰੀਏਟ ਰੋਡ ਦੇ ਉੱਤੇ ਮੁਹੱਲਾ ਵਾਸੀਆਂ ਵੱਲੋਂ ਪੋਸਟਰ ਲਗਾ ਦਿੱਤੇ ਗਏ ਨੇ ਕਿ ਚਿੱਟਾ ਇੱਥੇ ਮਿਲਦਾ ਹੈ। ਇਸ ਰੋਡ ਤੇ ਰਹਿਣ ਵਾਲੇ ਲੋਕਾਂ ਦਾ ਇਲਜ਼ਾਮ ਹੈ ਕਿ ਇਸ ਮੁਹੱਲੇ ਦੇ ਵਿੱਚ ਕੁਝ ਲੋਕ ਲੰਮੇ ਸਮੇਂ ਤੋਂ ਚਿੱਟੇ ਦੀ ਤਸਕਰੀ ਕਰ ਰਹੇ ਨੇ, ਪਰ ਪੁਲਿਸ ਉਹਨਾਂ ਨੂੰ ਕੁਝ ਨਹੀਂ ਕਹਿੰਦੀ। ਇਸ ਲਈ ਉਹਨਾਂ ਨੂੰ ਅੱਜ ਮਜਬੂਰ ਹੋ ਕੇ ਧਰਨਾ ਲਾਉਣਾ ਪਿਆ।
ਬਰਬਾਦ ਕਰਨ ਵਾਲੇ
ਜਿਹੜੀ ਹੈ ਕੀਤੀ ਜਾ ਰਹੀ ਹੈ ਔਰ ਮੁਹੱਲਾ ਨਿਵਾਸੀਆਂ ਵੱਲੋਂ ਕਦਮ ਚੁੱਕਿਆ ਗਿਆ। ਸਭ ਤੋਂ ਪਹਿਲਾਂ ਜਿਹੜੇ ਲੋਕ ਚਿੱਟਾ ਵੇਚਦੇ ਸੀ, ਉਹਨਾਂ ਨੇ ਵੀ ਇਹ ਪਹਿਲ ਚੁੱਕੀ ਹੈ।
ਤੇ ਕੀ ਕਾਰਨ ਹੋਇਆ ਗਲੀ 'ਚ ਪੋਸਟਰ ਲਾਏ ਆ ਚਿੱਟੇ ਦੇ?
ਸਰ ਦੇਖੋ, ਇਹ ਤਾਂ ਜੀ ਅੱਜ ਸੰਸਥਾ ਇਕੱਠੀ ਹੋਈ ਆ। ਇੱਥੇ ਬਹੁਤ ਬੰਦੇ ਪਹਿਲਾਂ ਇਕੱਠੇ ਹੋ ਕੇ ਸਾਈਨ ਤੱਕ ਕਰਵਾ ਚੁੱਕੇ ਆ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਇੱਥੇ। ਅੱਜ ਮੇਰਾ ਬੇਟਾ ਗੁਜ਼ਰਿਆ ਜੀ, ਮੈਨੂੰ ਪਤਾ ਤੇਈ ਸਾਲ ਦਾ ਬੱਚਾ ਕਰਕੇ ਕਿਸ ਤਰ੍ਹਾਂ ਮੈਂ ਤੋਰਿਆ ਔਰ ਚਿੱਟਾ ਮੇਰਾ ਘਰ ਖਾ ਗਿਆ ਜੀ।
ਕਿਹੜਾ ਏਰੀਆ ਜੀ, ਕਿੰਨੇ ਚਿਰ ਤੋਂ ਜਿਹੜਾ ਇਹ ਵਿਕ ਰਿਹਾ ਹੈ?
ਇਹ ਨੌਂ ਨੰਬਰ ਗਲੀ ਹੈ ਜੀ। ਜਦੋਂ ਦਾ ਮੈਂ ਇੱਥੇ ਆ, ਮੇਰਾ ਬੱਚਾ ਉਦੋਂ ਦਾ ਇਸ ਨਸ਼ੇ 'ਚ ਪਿਆ ਹੋਇਆ ਜੀ।
ਮਿਨੀ ਸੈਕਟਰੀ ਗਲੀ ਨੰਬਰ ਨੌਂ।
ਮਿੰਨੀ ਸੈਕਟਰੀ ਰੋਡ, ਗਲੀ ਨੰਬਰ ਨੌਂ ਬੀ ਆ ਜੀ। ਇੱਥੇ ਸ਼ਾਮ ਨੂੰ ਮੇਲਾ ਲੱਗਦਾ ਜੀ, ਕੋਈ ਰੋਕ ਨਹੀਂ ਹੈਗੀ, ਕੋਈ ਟੋਕ ਨਹੀਂ ਹੈਗੀ। ਅਗਰ ਜੇ ਕਿਸੇ ਨੂੰ ਇੱਥੇ ਰੋਕਦੇ ਆ ਤੇ ਡੰਡੇ ਸੋਟੇ ਲੈ ਕੇ ਪਿੱਛੇ ਲੱਗਦੇ ਆ ਜੀ।
ਕੋਈ ਅਪਰੋਚ ਕੀਤੀ ਹੋਵੇ ਪ੍ਰਸ਼ਾਸਨ ਤੱਕ ਕੋਈ?
ਪ੍ਰਸ਼ਾਸਨ ਤੱਕ ਦੇਖੋ ਜੀ, ਮਹੱਲਾ ਵਾਸੀਆਂ ਨੇ ਕੀਤੀ ਹੋਈ ਆ, ਕੋਈ ਸੁਣਵਾਈ ਨਹੀਂ ਹੈਗੀ ਇਹਨਾਂ ਦੀ। ਹਾਂਜੀ।
ਕੋਈ ਪੁਲਿਸ ਦੀ ਕੋਈ ਗਸ਼ਤ ਵਗੈਰਾ ਕੋਈ ਹੁੰਦੀ?
ਦੇਖੋ ਜੀ, ਪੁਲਿਸ ਦੀ ਕੋਈ ਗਸ਼ਤ ਨਹੀਂ ਹੋ ਰਹੀ ਇੱਥੇ, ਕੋਈ ਕੁਛ ਨਹੀਂ। ਜਿਸ ਦਾ ਬੇਟਾ ਜਾਂਦਾ ਜੀ, ਉਹਨੂੰ ਪਤਾ।
ਕਿੰਨੀ ਦੂਰੀ ਤੇ ਹੈ ਜਿਹੜਾ ਚੌਂਕੀ ਵਗੈਰਾ ਜੀ ਆਪਾਂ ਗੱਲ?
ਇੱਥੋਂ ਕੁਛ ਹੀ ਕਿਲੋਮੀਟਰ ਦੀ ਦੂਰੀ ਤੇ ਚੌਂਕੀ ਹੈ, ਕਿਲੋ ਡੇਢ ਕਿਲੋਮੀਟਰ, ਇੱਕ ਡੇਢ ਕਿਲੋਮੀਟਰ ਦੀ ਚੌਂਕੀ ਦੀ ਦੂਰੀ ਹੈ। ਠੀਕ।
ਸਭ ਤੋਂ ਪਹਿਲਾਂ ਜਿਹੜੇ ਲੋਕ ਚਿੱਟਾ ਵੇਚਦੇ ਸੀ, ਉਹਨਾਂ ਨੇ ਵੀ ਇਹ ਪਹਿਲ ਚੁੱਕੀ ਹੈ।
ਬਰਬਾਦ ਕਰਨ ਵਾਲੇ
ਜਿਹੜੀ ਹੈ ਕੀਤੀ ਜਾ ਰਹੀ ਹੈ ਔਰ ਮੁਹੱਲਾ ਨਿਵਾਸੀਆਂ ਵੱਲੋਂ
ਬਰਬਾਦ ਕਰਨ ਵਾਲੇ
ਜਿਹੜੀ ਹੈ ਕੀਤੀ ਜਾ ਰਹੀ ਹੈ ਔਰ ਮੁਹੱਲਾ ਨਿਵਾਸੀਆਂ ਵੱਲੋਂ।
ਤੇ ਕੀ ਕਾਰਨ ਹੋਇਆ ਗਲੀ 'ਚ ਪੋਸਟਰ ਲਾਏ ਆ ਚਿੱਟੇ ਦੇ?
ਸਰ ਦੇਖੋ, ਇਹ ਤਾਂ ਜੀ ਅੱਜ ਸੰਸਥਾ ਇਕੱਠੀ ਹੋਈ ਆ। ਇੱਥੇ ਬਹੁਤ ਬੰਦੇ ਪਹਿਲਾਂ ਇਕੱਠੇ ਹੋ ਕੇ ਸਾਈਨ ਤੱਕ ਕਰਵਾ ਚੁੱਕੇ ਆ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਇੱਥੇ। ਅੱਜ ਮੇਰਾ ਬੇਟਾ ਗੁਜ਼ਰਿਆ ਜੀ, ਮੈਨੂੰ ਪਤਾ ਤੇਈ ਸਾਲ ਦਾ ਬੱਚਾ ਕਰਕੇ ਕਿਸ ਤਰ੍ਹਾਂ ਮੈਂ ਤੋਰਿਆ ਔਰ ਚਿੱਟਾ ਮੇਰਾ ਘਰ ਖਾ ਗਿਆ ਜੀ।
ਕਿਹੜਾ ਏਰੀਆ ਜੀ, ਕਿੰਨੇ ਚਿਰ ਤੋਂ ਜਿਹੜਾ ਇਹ ਵਿਕ ਰਿਹਾ ਹੈ?
ਇਹ ਨੌਂ ਨੰਬਰ ਗਲੀ ਹੈ ਜੀ। ਜਦੋਂ ਦਾ ਮੈਂ ਇੱਥੇ ਆ, ਮੇਰਾ ਬੱਚਾ ਉਦੋਂ ਦਾ ਇਸ ਨਸ਼ੇ 'ਚ ਪਿਆ ਹੋਇਆ ਜੀ।
ਮਿਨੀ ਸੈਕਟਰੀ ਗਲੀ ਨੰਬਰ ਨੌਂ।
ਮਿੰਨੀ ਸੈਕਟਰੀ ਰੋਡ, ਗਲੀ ਨੰਬਰ ਨੌਂ ਬੀ ਆ ਜੀ। ਇੱਥੇ ਸ਼ਾਮ ਨੂੰ ਮੇਲਾ ਲੱਗਦਾ ਜੀ, ਕੋਈ ਰੋਕ ਨਹੀਂ ਹੈਗੀ, ਕੋਈ ਟੋਕ ਨਹੀਂ ਹੈਗੀ। ਅਗਰ ਜੇ ਕਿਸੇ ਨੂੰ ਇੱਥੇ ਰੋਕਦੇ ਆ ਤੇ ਡੰਡੇ ਸੋਟੇ ਲੈ ਕੇ ਪਿੱਛੇ ਲੱਗਦੇ ਆ ਜੀ।
ਕੋਈ ਅਪਰੋਚ ਕੀਤੀ ਹੋਵੇ ਪ੍ਰਸ਼ਾਸਨ ਤੱਕ ਕੋਈ?
ਪ੍ਰਸ਼ਾਸਨ ਤੱਕ ਦੇਖੋ ਜੀ, ਮਹੱਲਾ ਵਾਸੀਆਂ ਨੇ ਕੀਤੀ ਹੋਈ ਆ, ਕੋਈ ਸੁਣਵਾਈ ਨਹੀਂ ਹੈਗੀ ਇਹਨਾਂ ਦੀ। ਹਾਂਜੀ।
ਕੋਈ ਪੁਲਿਸ ਦੀ ਕੋਈ ਗਸ਼ਤ ਵਗੈਰਾ ਕੋਈ ਹੁੰਦੀ?
ਦੇਖੋ ਜੀ, ਪੁਲਿਸ ਦੀ ਕੋਈ ਗਸ਼ਤ ਨਹੀਂ ਹੋ ਰਹੀ ਇੱਥੇ, ਕੋਈ ਕੁਛ ਨਹੀਂ। ਜਿਸ ਦਾ ਬੇਟਾ ਜਾਂਦਾ ਜੀ, ਉਹਨੂੰ ਪਤਾ।
ਕਿੰਨੀ ਦੂਰੀ ਤੇ ਹੈ ਜਿਹੜਾ ਚੌਂਕੀ ਵਗੈਰਾ ਜੀ ਆਪਾਂ ਗੱਲ?
ਇੱਥੋਂ ਕੁਛ ਹੀ ਕਿਲੋਮੀਟਰ ਦੀ ਦੂਰੀ ਤੇ ਚੌਂਕੀ ਹੈ, ਕਿਲੋ ਡੇਢ ਕਿਲੋਮੀਟਰ, ਇੱਕ ਡੇਢ ਕਿਲੋਮੀਟਰ ਦੀ ਚੌਂਕੀ ਦੀ ਦੂਰੀ ਹੈ। ਠੀਕ।